ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਅਗਰਵਾਲ ਧਰਮਸ਼ਾਲਾ ਵਿਖੇ ਵੀ ਬੜੀ ਧੂਮਧਾਮ ਨਾਲ ਮਨਾਇਆ ਗਿਆ ਵਿਸ਼ਵਕਰਮਾ ਦਿਵਸ। ਅਗਰਵਾਲ ਧਰਮਸ਼ਾਲਾ ਦੇ ਪ੍ਰਧਾਨ ਮਦਨ ਮਿੱਤਲ, ਅਗਰਸੈਨ ਸਕੂਲ ਦੇ ਪ੍ਰਿੰਸੀਪਲ ਅਨੁਰੁੱਧ ਗਰਗ, ਸ਼ਸ਼ੀ ਭੂਸ਼ਣ ਵੱਲੋਂ ਪਿਛਲੇ 2 ਦਿਨਾਂ ਤੋਂ ਤਿਆਰੀ ਕੀਤੀ ਜਾ ਰਹੀ ਸੀ। ਬੀਤੀ ਰਾਤ ਵੱਖ-ਵੱਖ ਹਲਵਾਈਆਂ ਵੱਲੋਂ ਕੜ੍ਹੀ ਚਾਵਲ ਅਤੇ ਹੋਰ ਸਬਜ਼ੀਆਂ ਦੀ ਤਿਆਰੀ ਕੀਤੀ ਗਈ। ਇਸ ਮੌਕੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਰਿਬਨ ਕੱਟ ਕੇ ਲੰਗਰ ਦੀ ਸ਼ੁਰੂਆਤ ਕੀਤੀ। ਆਪਣੇ ਹੱਥਾਂ ਨਾਲ ਲੋਕਾਂ ਨੂੰ ਲੰਗਰ ਵਰਤਾਇਆ ਗਿਆ। ਉਹਨਾਂ ਨੇ ਅੱਜ ਸਾਰੇ ਦੇਸ਼ ਵਾਸੀਆਂ ਅਤੇ ਸਮਾਣਾ ਵਾਸੀਆਂ ਨੂੰ ਵਿਸ਼ਵਕਰਮਾ ਦਿਵਸ ਦੀ ਵਧਾਈ ਦਿੱਤੀ। ਜੋੜਾ ਮਾਜਰਾ ਨੇ ਕਿਹਾ ਕਿ ਜੇਕਰ ਅਸੀਂ ਗੱਡੀਆਂ, ਹੋਰ ਚੀਜ਼ਾਂ ਚਲਾ ਰਹੇ ਹਾਂ, ਉਹ ਸਭ ਬਾਬਾ ਵਿਸ਼ਵਕਰਮਾ ਦੀ ਦੇਣ ਹੈ। ਇਸ ਮੌਕੇ ਰਮਨ ਗੁਪਤਾ, ਪਵਨ ਸ਼ਾਸਤਰੀ, ਟੀਮਾ ਚੱਕੀਵਾਲਾ, ਪੰਕਜ ਭੂਸ਼ਣ ਮਿੱਤਲ, ਵਿਸ਼ਾਲ ਗਰਗ, ਤਰਸੇਮ ਤਰਖਾਨ ਮਾਜਰਾ ਹਾਜ਼ਰ ਸਨ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ, ਸਮਾਣਾ ਵਾਸੀਆਂ ਨੂੰ ਵਿਸ਼ਵਕਰਮਾ ਡੇ ਦੀਆਂ, ਗੋਵਰਧਨ ਪੂਜਾ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਅਸੀਂ ਹਰ ਸਾਲ ਦੀ ਤਰ੍ਹਾਂ ਅਗਰਵਾਲ ਧਰਮਸ਼ਾਲਾ ਵਿੱਚ ਅੰਨਕੂਟ ਦਾ ਪ੍ਰੋਗਰਾਮ ਕਰਦੇ ਹਾਂ। ਬੜੇ ਪ੍ਰਮਾਤਮਾ ਤੋਂ ਆਸ਼ੀਰਵਾਦ ਲੈ ਕੇ ਬਹੁਤ 2-3 ਦਿਨ ਹੋ ਗਏ ਹਲਵਾਈ ਬੈਠਿਆਂ ਨੂੰ ਉਰੇ। ਬਹੁਤ ਸੁੱਧੀ ਨਾਲ ਲੰਗਰ ਬਣਦਾ, ਜੋ ਕਿ ਇੱਕ ਸ਼ਹਿਰ ਦੀ ਬਹੁਤ ਵੱਡੀ ਪ੍ਰਾਚੀਨ ਸੰਸਥਾ, ਇਸ ਦੇ ਵਿੱਚ ਪ੍ਰਸ਼ਾਦ ਦੇ ਰੂਪ ਚ ਲੈਂਦੇ ਨੇ। ਮੈਂ ਸ਼ਹਿਰ ਵਾਸੀਆਂ ਨੂੰ ਫੇਰ ਵਿਸ਼ਵਕਰਮਾ ਡੇ ਦੀਆਂ, ਗੋਵਰਧਨ ਪੂਜਾ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
शहर वासियों ਨੂੰ ਤੇ देश वासियों ਨੂੰ गोवर्धन की पूजा के बारे में सभी को विश करना चाहूँगा। साथ में अपने विश्वकर्मा डे की भी बस सभी को बधाई हो। और आज अग्रवाल धर्मशाला से जो अन्नकूट का व्यवस्था की गई है, जैसे कि हर साल किया जाता है, उसके लिए भी सभी शहरवासियों को आमंत्रण देना हूँ। बहुत बहुत धन्यवाद।
ਵਿਸ਼ਵਕਰਮਾ ਦਾ ਜਿਹੜਾ ਬਾਬਾ ਵਿਸ਼ਵਕਰਮਾ ਜੀ ਨੂੰ ਅਸੀਂ ਆਏ ਸਾਲ ਅੱਜ ਦੇ ਦਿਨ ਜਿਹੜਾ ਯਾਦ ਕਰਦੇ ਹਾਂ। ਜੇ ਸਹੀ ਮਾਇਨੇ ਦੇ ਵਿੱਚ ਦੇਖਿਆ ਜਾਵੇ ਤਾਂ ਮਾਡਰਨ ਯੁੱਗ ਜੋ ਅੱਜ ਅਸੀਂ ਦੇਖ ਰਹੇ ਹਾਂ, ਉਹ ਬਾਬਾ ਵਿਸ਼ਵਕਰਮਾ ਜੀ ਦੀ ਦੇਣ ਹੈ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜਾ ਨੀਂਹ ਪੱਥਰ ਰੱਖਿਆ, ਉਹਨਾਂ ਨੇ ਜਿਹੜੇ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਦਿਖਾਇਆ ਕਿ ਤਕਨੀਕ ਕਿੱਦਾਂ ਦੀ ਆ। ਨਵੀਂ ਤਕਨੀਕ ਨਾਲ ਜੋੜਨ ਵਾਸਤੇ ਸਹੀ ਮਾਇਨੇ 'ਚ ਜੇ ਆਪਾਂ ਦੇਖੀਏ, ਸੂਈ ਤੋਂ ਲੈ ਕੇ ਜਹਾਜ਼ ਤੱਕ ਹੈ ਜਿਹੜਾ ਬਣਾਉਣ ਦੇ ਵਿੱਚ ਜੇ ਸਾਨੂੰ ਰਸਤਾ ਦਿਖਾਇਆ ਤਾਂ ਬਾਬਾ ਵਿਸ਼ਵਕਰਮਾ ਜੀ ਨੇ ਦਿਖਾਇਆ। ਔਰ ਅੱਜ ਅਸੀਂ ਜਿਹੜੀਆਂ ਮੋਟਰ ਗੱਡੀਆਂ, ਜਿਹੜੇ ਵੱਡੇ ਵੱਡੇ ਮਕਾਨ, ਜਿਹੜੇ ਹੋਰ ਫੈਕਟਰੀਆਂ, ਇੰਡਸਟਰੀ ਜਿਹੜੀ ਦੇਖਦੇ ਹਾਂ, ਉਹ ਉਹਨਾਂ ਦੀ ਦੇਣ ਆ। ਉਹਨਾਂ ਦੇ ਬਣਾਏ ਹੋਏ ਜਿਹੜੇ ਹੈਗਾ ਰਸਤੇ ਆ, ਉਹ 'ਤੇ ਚੱਲ ਕੇ ਅਸੀਂ ਅੱਜ ਜਿਹੜਾ ਆਨੰਦ ਮਾਣ ਰਹੇ ਹਾਂ। ਸੋ ਸਾਨੂੰ ਅੱਜ ਦੇ ਦਿਨ ਤੋਂ ਸੇਧ ਲੈਣੀ ਚਾਹੀਦੀ ਆ ਕਿ ਅਸੀਂ ਉਹਨਾਂ ਦੀ ਸੇਧ ਲੈ ਕੇ ਅਸੀਂ ਵੀ ਆਪਣੇ ਸਮਾਜ ਨੂੰ ਉੱਨਤ ਕਰਨ ਵਾਸਤੇ, ਆਪਣੇ ਸੂਬੇ ਨੂੰ ਉੱਨਤ ਕਰਨ ਵਾਸਤੇ, ਦੇਸ਼ ਨੂੰ ਉੱਨਤ ਕਰਨ ਵਾਸਤੇ ਅਸੀਂ ਵੀ ਜਿਹੜੇ ਅੱਜ ਦੇ ਯੁੱਗ ਨਾਲ ਜੁੜ ਕੇ, ਕਿਉਂਕਿ ਜਿਹੜਾ ਸਮੇਂ ਨਾਲ ਚੱਲਦਾ ਤਾਂ ਹਮੇਸ਼ਾ ਅੱਗੇ ਵੱਧਦਾ ਰਹਿੰਦਾ। ਜਦੋਂ ਕੋਈ ਸਮੇਂ ਤੋਂ ਪਿਛੜ ਜਾਂਦਾ, ਉਹ ਹਮੇਸ਼ਾ ਪਿਛੜ ਜਾਂਦਾ। ਸੋ ਉਸ ਸਮੇਂ ਦੇ ਵਿੱਚ ਜੋ ਬਾਬਾ ਵਿਸ਼ਵਕਰਮਾ ਜੀ ਨੇ ਸਾਨੂੰ ਕਰਕੇ ਦਿਖਾਇਆ, ਅਸੀਂ ਉਸੇ ਦੇ ਬਦੌਲਤ ਆਂ ਕਿ ਅੱਜ ਇੱਥੇ ਤੱਕ ਪਹੁੰਚੇ ਹਾਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।